ਕੀ ਮਾਤਾ ਸੁਭਾਉ ਹੋ ਗਿਆ ਉਹ ਨਵੇਂ ਫਿਰ ਕਲੇਸ਼ ਪੈ ਗਿਆ ਉਹ ਮਾਤਾ ਤੂੰ ਕਾਬਰ ਨਾ ਦਾਦੀ ਕੋਈ ਕਲੇਸ਼ ਨਹੀਂ ਪੈਂਦਾ ਜਦੋਂ ਮੈਂ ਤੈਨੂੰ ਲੈ ਕੇ ਆਇਆ ਵਾ ਤੈਨੂੰ ਇੱਥੋਂ ਕੱਢਣ ਵਾਲਾ ਕੌਣ ਆ ਚਲ ਆ ਪੰਦਰ ਚਲੀਏ ਮੈਂ ਬਾਗ ਰਿਹਾ ਹਾਂ ਇਹ ਆਈ ਮਾਤਾ ਇਹ ਸਾਨੂੰ ਲੜਾ ਕੇ ਚਲੀ ਗਈ ਉਹ ਨਹੀਂ ਨਹੀਂ ਦਾਦੀ ਬੈਠਾ ਤੁਸੀਂ ਆਪਦੇ ਘਰੇ ਸੁਖੀ ਵਾ ਉਹ ਦਰਵਾਜ਼ੀ ਆ ਸੀ ਦੋ ਹੁਣ ਕੱਲੀ ਨੂੰ ਮੈਨੂੰ ਕੀ ਹੋ ਜਾਏਗਾ ਦਾਦੀ ਦਿਹਾੜੀ ਹੋ ਸਨ ਆ ਉਹ ਚਲ ਕੋਈ ਨਹੀਂ ਇੱਕ ਦੋ ਦਿਨਾਂ ਦੀ ਗੱਲ ਆ ਉਹ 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 ਦੋ ਦਿਨ ਗੈਰ ਸੀ ਅੱਛਾ ਇਹ ਮੈਨੂੰ ਕਹਦਾ ਮਾਤਾ ਇੱਥੇ ਇਕੱਲੀ ਕਿੱਥੇ ਰਹੇਂਗੀ ਹਾਂ ਤੇ ਤੂੰ ਦੋ ਦਿਨ ਉਹ ਤੇ ਆਪਣੇ ਗਿਆ ਓਏ ਆਹੋ ਮੈਂ ਕਿਹਾ ਦਾਦੀ ਉੱਥੇ ਇਕੱਲੀ ਕਿੱਥੇ ਰਹੋਗੀ ਨਾਲੇ ਇੱਕ ਦੋ ਦਿਨਾਂ ਦੀ ਤਾਂ ਗੱਲ ਆ ਚੱਲ ਜਦੋਂ ਉਹ ਚਾਚੇ ਕੇ ਆ ਜਾਣਗੇ ਉਦੋਂ ਦਾਦੀ ਫਿਰ ਚਲੀ ਜਾਊਗੀ ਚੱਲ ਲੇ ਆਇਆ ਤੇਰੀ ਕੋਲ ਸਾਂਭੋਗੇ ਨੋ ਓਏ ਸਾਂਭੰਦੀ ਕਿੱਡੀ ਕੀ ਗੱਲ ਆ ਉਹ ਤਾਂ ਚਾਚੇ ਕਿ ਕਿਤੇ ਦੋ ਦਿਨ ਲਾਮ ਚਲੇ ਗਏ ਤੇ ਮੈਨੂੰ ਤਾਂ ਡੈਡੀ ਦਾ ਫੋਨ ਆਇਆ ਸੀਗਾ ਕਿ ਉੱਥੋਂ ਅੱਜ ਦੀ ਦਾਦੀ ਨੂੰ ਜਾ ਕੇ ਲੈ ਆ ਜਿੰਨਾ ਟਾਈਮ ਉਹ ਚਾਚੇ ਕੋਲ ਘਰ ਨਹੀਂ ਆਉਂਦੇ ਉਹਨਾਂ ਦਾ ਨਾਦੀ ਆਪਣੇ ਕੋਲ ਹੀ ਆ ਜੇ ਉੱਥੇ ਕੀ ਹੁੰਦਾ ਘਰ ਵੀ ਦਾ ਇਸ ਤਰ੍ਹਾਂ ਘਰੇ ਰਹੀ ਜਾਂਦੇ ਉੱਥੇ ਨਹੀਂ ਜੇ ਤੁਹਾਨੂੰ ਜਿਆਦਾ ਤਕਲੀਫਾ ਨਾ ਤਾਂ ਮੈਂ ਦਾਦੀ ਨੂੰ ਚਾਹ ਪਾਣੀ ਰੋਟੀ ਪਾਣੀ ਸਾਰਾ ਕੁਝ ਮੈਂ ਆਪ ਹੀ ਫੜਾ ਦੂੰਗਾ ਤੁਸੀਂ ਕੋਈ ਟੈਨਸ਼ਨ ਨਾ ਲਵੋ ਹਾਂ ਅੱਗੇ ਤਾਂ ਤੂੰ ਚਾਹ ਪਾਣੀ ਖਾਣਾ ਆਣਾ ਓਏ ਆਹੋ ਕਹਿੰਦੀ ਹੁੰਦਾ ਫਿਰ ਕੀ ਹੋ ਗਿਆ ਸਾਂਭੇ ਨਾ ਦੇਣਾ ਹੀ ਪੈਣਾ ਕੋ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਧੰਨਵਾਦ ਲੈ ਬੀਬੀ ਚਾਹ ਪਿਲਾ ਉਹਨਾਂ ਚਾਹ ਕਿਉਂ ਜੀ ਬਣਾਈ ਜਿਵੇਂ ਸਾਬਾਂ ਨੂੰ ਹੁੰਦਾ ਬੀਬੀ ਮੈਨੂੰ ਘਰ ਦੇ ਸਾਰੇ ਕਹਿੰਦੇ ਵੀ ਚਾਹ ਤਾਂ ਵਧੀਆ ਬਣਾਉਣੀ ਆ ਐਨੀ ਵਧੀਆ ਚਾਹ ਲੱਗਦੀ ਆ ਉਹਨਾਂ ਨੂੰ ਤੇ ਤੂੰ ਤਾਂ ਤੈਨੂੰ ਤਾਂ ਆਦਤ ਹੀ ਤਾਂ ਹੀ ਰਾਤੀ ਤੋਂ ਕੈਨਿ ਸਬਜੀ ਤੇ ਨੂਨ ਘੱਟ ਤੂੰ ਤਾਂ ਮੈਨੂੰ ਉਹੀ ਕਹਿੰਦੇ ਰਹਿੰਦੇ ਨੇ ਕਾ ਤੋ ਬਿੱਦੂ ਮੈਨੂੰ ਕਰਦੀ ਰਹੀ ਨਹੀਂ ਆ ਤੂੰ ਜੇ ਨਹੀਂ ਕਰਦਾ ਤਾਂ ਤੂੰ ਛੋਟੇ ਘਰੇ ਚਲੀ ਜਾ ਹਾਂ ਕੋਣ ਤੂੰ ਤਾਂ ਮੈਨੂੰ ਵਾਰ ਦਾ ਸਦਾ दो दिन तेरे कोई तेन रोटी अस नहीं खा सी मैं चली जाती करोका तू ना करा फिर मशहूर नहीं भाई जे मेरा पुत चंगा हो तू कह ਤੇ ਲੋਕਾਂ ਨੂੰ ਵੀ ਆਪ ਹੈ ਕਿ ਆ ਨੋਕਾ ਟੋਕੀ ਕੱਢੀ ਜਾਣੀ ਹੈ ਅੱਜ ਨੂੰ ਸਾਡੇ ਦੋ ਜੀ ਨਾਲ ਇਸੇ ਗੱਲੋਂ ਲੜਾਈ ਪਾ ਕੇ ਗਈ ਸੀ ਤੂੰ ਨਿੱਕੇ ਨੂੰ ਚੰਗਾ ਸਮਝਦੀ ਤੇ ਸਾਨੂੰ ਦੋ ਜੀ ਨਾਲ ਮਾੜਾ ਸਮਝਦੀ ਮੈਂ ਤੈਨੂੰ ਕੀ ਆਖਾਂ ਤੂੰ ਸਾਰਾ ਗੱਲਾਂ ਸਰਾ ਦੇ ਤੈਨੂੰ ਮਾੜਾ ਜਾ ਤੂੰ ਲਖਿਆ ਤੇ ਜਾ ਤਾ ਤੂੰ ਚੁੱਪ ਕਰਕੇ ਚਾਹ ਪੀਦਾ ਤੂੰ ਕੀ ਨੋਕਾ ਟੋਕੀ ਕਰ ਰਹੀ ਹੈ ਕਦੇ ਤੂੰ ਸਾਨੂੰ ਦੋਵਾਂ ਜੀ ਮੈਨੂੰ ਮਾੜਾ ਬਣਾ ਦਿੰਦੀ ਉਹ ਤਾਂ ਕਹੇਗੀ ਜਦੋਂ ਆਏਗੀ ਮੇਰੇ ਨਾਮ ਬੜੀ ਚੰਗੀ ਐ ਇੰਨਾ ਸੋਹਣਾ ਖਾਣਾ ਬਣਾਉਂਦੀ ਐ ਏਡਾ ਵਧੀਆ ਹੀ ਕਰਦੀ ਤੇ ਕਦੇ ਮੇਰੇ ਨਾਲ ਨੂੰ ਦੇਤਾ ਸਾਨੂੰ ਕੀ ਤੂੰ ਦਿੱਤਾ ਆ ਲਾਂ ਤਾਂ ਹੀ ਦੇਣੀ ਜਗਤ ਵਾਣੀ ਸਾਨੂੰ ਨਹੀਂ ਨੀ ਮੋਨਾਂ ਨੂੰ ਦੇਣਾ ਜਿਦੋਂ ਖਾਣਾ ਹੋਤੇ ਲਿਬੜਾ ਕਪੜਾ ਮੇਰਾ ਉਹਨਾ ਤੋੜਾ ਤੂੰ ਦੋ ਦਿਨ ਆਈ ਤੇ ਦੋ ਦਿਨ ਨਹੀਂ ਰੱਖ ਸਕਦੇ ਤੇ ਪਾਈ ਦੇ ਖਾਣਾ ਮੋਨਾਂ ਤੇ ਤੇਰੇ ਕੋਲ ਕੋ ਮਰਿਆ ਨਹੀਂ ਆਈ ਦੋ ਦਿਨ ਮੋਨਾਂ ਤੇ ਆਹ ਕੁਛ ਮਿਲਣਾ ਦੇ ਜੇ ਮੈਂ ਚੰਗਾ ਲੱਗਦਾ ਤੇ ਬੱਚੀ ਖਾਦੀ ਨਾ ਨਹੀਂ ਤੇ ਚਲਦੀ ਲੱਗਦਾ ਇਸੋ ਵਾਹ ਨਾ ਮਾਤਾ ਕੀ ਗੱਲੂਗੀ ਮੈਂ ਅੰਦਰ ਬੈਠਾ ਸਭ ਕੁਝ ਸੁਣੀ ਜਾਨਾ ਵਾ ਤੂੰ ਤੂੰ ਦਾਦੀ ਨੂੰ ਕਹੀ ਐ ਨਹੀਂ ਅਭੀ ਜੇ ਤਰਾ ਨਹੀਂ ਸਰਦਾ ਤੂੰ ਨਿੱਕੇ ਕੋਲੇ ਚਲੀ ਜਾ ਨਾ ਮੈਂ ਕਿੱਡੇ ਆਦਰ ਸਤਕਾਰ ਨਾਲ ਮਾਤਾ ਨੂੰ ਇੱਥੇ ਦਾਦੀ ਨੂੰ ਆਪ ਦੇ ਇੱਥੇ ਘਰੇ ਲੈ ਕੇ ਆਇਆ ਵਾ ਤੇ ਤੂੰ ਉਹਨੂੰ ਕਹਿੰਦੀ ਐ ਨਿਕਲਦੀ ਲੱਗ ਘਰ ਮੈਂ ਰਾਤੀ ਸਭ ਦੀ ਚਨੂਨ ਕਾਟੇ ਬੈਠਾ ਮੈਂ ਨਾ ਲੜਤੀ ਹੁਣ ਚਾਹ ਮਾੜੀ ਦੀ ਫੱਕਾ ਚਾਹ ਪੀਂਦਾ ਨਹੀਂ ਹੁੰਦਾ ਕਦੇ ਨਹੀਂ ਆ ਬਿਚਾਏ ਦੀ ਬੰਦ ਤੇ ਦੀ ਹਲ ਨੋਕਾ ਟੋਕੀ ਕੱਢੀ ਆਂਦੀ ਕਦੇ ਕਹਿੰਦੇ ਤਾਂ ਕਦੇ ਕਿੰਦੇ ਚੋ ਕੁਸੀ ਮਾਂ ਪੁੱਤਰ ਨਾਲ ਲੜਉ ਨਹੀਂ ਦਾਦੀ ਆ ਹੀ ਲੱਗਦੇ ਨਹੀਂ ਕਿ ਨਾ ਫਿਰ ਕਿਉਂ ਹੋ ਗਿਆ ਜੇ ਦਾਦੀ ਨੇ ਮਾੜਾ ਜਿਹਾ ਕਹਿਤਾ ਤਾਂ ਇਹਦੇ ਵਿੱਚ ਕੀ ਗੱਲ ਹੋ ਗਈ ਆ ਮਾਤਾ ਮੇਰੀ ਇੱਕ ਗੱਲ ਸੁਣ ਲੀ ਬੰਦਾ ਜੈਸੋ ਜਿਆ ਕਰਦਾ ਨਾ ਉਹਨੂੰ ਅੱਗੇ ਉਹੋ ਜਿਹਾ ਖਾਲ ਮਿਲਦਾ ਹੁੰਦਾ ਵਾ ਤੇ ਜੇ ਤੂੰ ਦਾਦੀ ਨੂੰ ਨਿੰਦਾ ਰੱਖਣਾ ਜੇ ਦਾਦੀ ਨੂੰ ਕਹਿੰਨੀ ਆ ਨਾ ਚੱਲ ਤਾਂ ਚੱਲ ਦਾਦੀ ਮੈਂ ਵੀ ਦਰ ਨਾਲ ਚੱਲੂੰਗਾ ਚੱਲ ਮੈਂ ਤੂੰ ਕੋਰੋਂ ਨਖੇੜਾ ਨਹੀਂ ਆਈ ਮਾਂ ਪੁੱਤਰਾਂ ਮੈਂ ਤਾਂ ਦੋ ਲਗਾਂ ਹੋਣੇ ਆ ਗਈ ਤੇ ਮੈਨੂੰ ਮਾਫੀ ਦੇ ਦੋ ਬਈ ਦਾਦੀ ਤੋਂ ਭੱਜ ਕੇ ਆਉਣਾ ਚੱਲ ਮੈਂ ਤੁਹਾਡੇ ਘਰੇ ਆਉਣਾ ਹੀ ਨਹੀਂ ਆਦੀ ਤੇ ਤੂੰ ਕਿੱਥੇ ਜਾਣਾ ਦਾਦੀ ਨੂੰ ਤਾਂ ਜਾਣ ਦੋ ਨਾ ਤੇ ਘਰ ਬਾਹਰ ਹੈਗਾ ਉੱਧਰ ਚੱਲ ਜੇ ਨਹੀਂ ਚਾਹੁੰਦਾ ਕਿੱਥੇ ਜਾਣਾ ਤੇਰੇ ਕਦੋਂ ਉੱਧਰ ਘਰ ਬਾਹਰ ਜਾ ਤੇਰੀ ਜਾਂਦੇਗਾ ਹਾਂ ਅਸੀਂ ਐਵੇਂ ਜਾਣਦੇ ਜਦੋਂ ਮੈਂ ਦਾਦੀ ਨੂੰ ਲੈ ਕੇ ਆ ਤੁਸੀਂ ਦਾਦੀ ਨੂੰ 2-4 ਦਿਨ ਵੀ ਨਹੀਂ ਇੱਥੇ ਰੱਖ ਸਕਦੇ ਕਿ ਲੈ ਕਾ ਟੋਕੀ ਕਰਦੇ ਫਿਰ ਗੁੱਸਾ ਆਉਂਦਾ ਕੋਈ ਨਹੀਂ ਦਾ ਉਹ ਬੋੜਾ ਅਸੀਂ ਮੈਂ ਕਹਿੰਦਾ ਨਹੀਂ ਜਾਣਾ ਦਾ ਮਾੜੀ ਜੀ ਗੱਲ ਤਾਂ ਕਿੱਡਾ ਪਹਾੜ ਬਣਾ ਲਿਆ ਵੇਖ ਲੈ ਬੁੱਢੀ ਨੇ ਹੈ ਮੁੰਡੇ ਨੇ ਵੀ ਨਾਲ ਲੈ ਤੁਰੇ ਕੋਈ ਤਾਂ ਮੈਂ ਕਾ ਸਕੀਮ ਲਾਉਂਗੀ ਮੇਰੀ ਮਾਂ ਨੇ ਆਉਣਾ ਚੱਲ ਇਹਨੂੰ ਘਰੋਂ ਕੱਢ ਦੇਵੇਂ ਆ ਗਿਆ ਕੋਣ ਹੈ ਕੀ ਕਰਾ ਕਿੰਨੀ ਲੜਾਈ ਪਈ ਦੀ ਕੋ ਘੜਾ ਗੋਸਾ ਹੋਊਗਾ ਉਹ ਹੀ ਉੱਥੇ ਲਗਾਊਗਾ ਤੇ ਕਰੇ ਆਣ ਕੇ ਮੇਰੇ ਨਾਲ ਜੁੱਟ ਹੋ ਜਾਣਾ ਇਹ ਤਾਂ ਨਹੀਂ ਕਹ ਚਲ ਮਾਤਾ ਦਾ ਵੀ ਕਸੂਰ ਹੈ ਕੱਲੇ ਮੇਰੇ ਹੀ ਤਾਂ ਹੀ ਕੱਢਣਾ ਇਹਨਾਂ ਦਾ ਕਸੂਰ ਬੋਤ ਤੂੰ ਮੇਰੇ ਨਾਲ ਨਾ ਜਾ ਕਿਉਂ ਮਾਤਾ ਮੈਂ ਤੇਰੇ ਨਾਲ ਕੱਥ ਨਾ ਜਾਵਾਂ ਨਾ ਫਿਰ ਕੀ ਹੋਗੇ ਜੇ ਚਾਚੇ ਕੇ 4 ਦਿਨ ਲਾਮ ਗਏ ਹੋਇਆ ਤਾਂ ਮੈਂ ਤੈਨੂੰ ਕਿੱਦੇ ਇੱਜ਼ਤ ਸਤਕਾਰ ਨਾਲ ਤੈਨੂੰ ਮੈਂ ਆਪਦੇ ਘਰੇ ਲੈ ਕੇ ਆਇਆ ਹਣਾ ਮੈਂ ਕਿਹਾ ਤੇਰਾ ਇਹ ਵੀ ਬੇਟਾ ਹੀ ਆ ਚਾਰ ਦਿਨ ਹੁਣ ਤੂੰ ਸਾਡੇ ਕੋਲੇ ਰਹਿ ਫਿਰ ਕਿਉਂ ਹੁੰਦਾ ਵਾ ਪੁੱਤ ਕੋਈ ਦਾਦ ਦੋ ਚੌਦਰ ਨੂੰ ਨਾ ਆ ਜਾਂ ਜਿੱਦਾਂ ਮੈਂ ਆਈ ਸੀ ਉਹਦੇਦਰ ਮੈਂ ਆਖਿਆ ਸੀ ਤਾਂ ਵੀ ਤੇਰੀ ਮਾਂ ਦੀ ਤੇ ਮੇਰੀ ਬਣਨੀ ਨਹੀਂ ਗਈ ਉਹ ਮਾਤਾ ਬੰਦੀ ਭਾਣਾ ਹੋਵੇ ਹੁਣ ਫਿਰ ਕੀ ਹੋ ਗਿਆ ਹੁਣ ਜੇ ਤੂੰ 4 ਦਿਨ ਸਾਡੇ ਰਹਿ ਲਿੰਗੀ ਤਾਂ ਫਿਰ ਕੀ ਹੋ ਜੂਗਾ ਸਾਡਾ ਕੀ ਆਤਾ ਮਗ ਚੱਲਿਆ ਵਾ ਹੁਣ ਇਹ ਮੈਂ ਮੇਰਾ ਕੀ ਜਨਾ ਹੈ ਮਾੜਾ ਮੋੜ ਦਾ ਵੱਡੇ ਆਦੇ ਹੀ ਹੁੰਦੇ ਨੇ ਇਹ ਕਹਿੰਦੀ ਅਸਲ ਬੋਲੋ ਹੀ ਨਾ ਉਹ ਮਾਤਾ ਇਹ ਨਾ ਕਿਸੇ ਦੀ ਗੱਲ ਸੁਣ ਕੇ ਰਾਜ਼ੀ ਨਹੀਂ ਗਈ ਨਾ ਫਿਰ ਕੀ ਹੋ ਗਿਆ ਜੇ ਮਾਂ ਵਾਜ 4 ਸੁਣਾਤੀਆਂ ਤੇ ਇਹਦੇ ਤੇ ਗੁੱਸਾ ਕਰਨ ਵਾਲੀ ਕਿਹੜੀ ਗੱਲ ਹੋਗੀ ਉਹ ਤਾਂ ਮੈਂ ਕਿਹੜਾ ਬੇਦਖਲੀ ਸੁਣਾਇਆ ਨੇ ਉਹ ਮਾਤਾ ਹਾਂ ਮਤੋਂ ਕਮਤੋਂ ਕੋਲ ਬੈਠੇ ਵੱਡੇ ਦੀ ਆਖਿਆ ਹੀ ਜਾਂਦਾ ਛੋਟੀ ਦੀ ਮੈਂ ਆਖ ਹੀ ਲੈਨੀ ਆ ਫੇਰ ਕੀ ਹੋ ਗਿਆ ਨਾ ਮਾਤਾ ਉਹਦਾ ਗੁੱਸਾ ਕਰਦੇ ਹੀ ਨਹੀਂਗੇ ਇਹ ਵਖਰੇ ਆ ਜਾਂ ਗੁੱਸਾ ਕਰਨ ਵਾਲੇ ਤੇ ਪੁੱਤ ਆਪਣੇ ਮਾਂ ਪਿਓ ਨੂੰ ਨਹੀਂ ਛੱਡ ਕੇ ਜਾਏਗਾ ਤੂੰ ਆਪਣੇ ਮਾਪਿਆਂ ਕੋਲ ਰਹਿਉ ਨਹੀਂ ਦਾਦੀ ਜਿੱਥੇ ਤੂੰ ਜਾਏਂਗੀ ਮੈਂ ਤਾਂ ਤੇਰੇ ਨਾਲ ਐ ਕਹ ਤੂੰ ਮੇਰਾ ਪੁੱਤ ਘਰੇ ਰਹਿ ਤੇਰੇ ਮਾਂ ਪਿਓ ਨੇ ਆਖਣਾ ਵੀ ਸਾਡੇ ਕੋਲ ਮਾਂ ਤਾਂ ਆਈ ਸੀ ਤੇ ਇਹ ਲੈ ਨਹੀਂ ਕੋਈ ਤਾਂ ਕੋਈ ਨਹੀਂ ਉਹਨਾਂ ਦੋ ਚਾਰ ਦਿਨ ਮੈਨੂੰ ਆ ਜਾਣਾ ਉੱਥੇ ਘਰ ਉਹਨਾਂ ਬੈਠਾ ਰਹਿਣਾ ਨਹੀਂ ਦਾਦੀ ਮੈਂ ਤਾਂ ਤੇਰੇ ਨਾਲ ਹੀ ਜਾਊਂਗਾ ਫੇਰ ਕੀ ਹੋ ਗਿਆ ਤੂੰ ਉੱਥੇ ਕੱਲੀਆਂ ਹੈ ਦੋ ਚਾਰ ਦਿਨ ਉੱਥੇ ਤੂੰ ਕੱਲੀਆਂ ਨਹੀਂ ਰਹਿਣਾ ਮੈਂ ਤੇਰੇ ਨਾਲ ਰਹੂੰਗਾ ਕੋਈ ਨਾ ਦਾਦੀ ਜਵੇਂ ਮੇਰੀ ਮਾਂ ਨੇ ਇੱਕ ਪੁੱਤ ਨੂੰ ਆਪਦੀ ਮਾਂ ਤੋਂ ਦੂਰ ਕੀਤਾ ਨਾ ਕੋਈ ਨਹੀਂ ਹੁਣ ਮੈਂ ਵੀ ਇਹਨਾਂ ਤੋਂ ਦੂਰ ਹੀ ਰਹੂੰਗਾ ਹੁਣ ਇਹਨੂੰ ਆਪੇ ਅਹਿਸਾਸ ਹੋਊਗਾ ਨਾ ਪੁੱਤ ਮੈਂ ਉਹ ਜਿਹਾ ਮਤਾਂ ਨਹੀਂ ਦਿੰਦੀ ਅਗਲੇ ਕਹਿਣਗੇ ਵੀ ਆਈ ਸੀ ਤੇ ਨਾਲ ਲਾਰ ਆਲੀ ਚੀ ਲਾਰ ਪੋਤੇ ਨੂੰ ਨਾਲ ਲੈ ਗਈ ਪੁੱਤ ਤੂੰ ਆਪਦੇ ਮਾਪਿਆਂ ਦੇ ਅੱਗੇ ਕੇਹਾ ਮੈਂ ਕਦ ਮਾਰੀ ਮਤ ਨਹੀਂ ਦਿੰਦਾ ਤੂੰ ਆਪਣੇ ਮਾਪਿਆਂ ਕੋਲ ਰਹਿ ਉਹ ਦਾਦੀ ਮੈਂ ਤੈਨੂੰ ਕਦੇ ਕਹਿੰਨਾ ਕਿ ਤੂੰ ਮੈਨੂੰ ਮਾਰੀ ਮਤ ਦੇਣੀ ਪਈਏ ਪਰ ਤੂੰ ਜੇ ਮੈਨੂੰ ਨਾਲ ਨਹੀਂ ਨਾ ਲੈ ਕੇ ਜਾਂਦੀ ਫਿਰ ਮੈਂ ਗੁੱਸਾ ਕਰ ਦੂੰਗਾ ਇਹ ਤੇਰੀ ਚੰਗੀ ਮਤ ਨਹੀਂਗੀ ਦਾਦੀ ਇੱਥੇ ਉਹ ਤਾਂ ਉਹਨਾਂ ਦੋ ਦਿਨਾਂ ਨੂੰ ਆਜਾ ਤੂੰ ਜਿਆਦਾ ਨਾ ਕਰ ਆਪਣੇ ਮਾਪਿਆਂ ਕੋਲ ਉਹ ਨਹੀਂ ਦਾਦੀ ਜਿੰਨਾ ਟਾਈਮ ਇੱਕ ਦੋ ਦਿਨ ਚਾਚ ਕੇ ਨਹੀਂ ਨਾ ਹੁੰਦੇ ਇੱਕ ਦੋ ਦਿਨ ਮੈਂ ਤੇਰੇ ਕੋਲ ਉਹਨਾਂ ਟਾਈਮ ਤਾਂ ਮੈਨੂੰ ਰਹਿ ਲੈਣਦੇ ਹੁਣ ਤੂੰ ਮੈਨੂੰ ਆਪਦੇ ਕੋਲ ਇੱਕ ਦੋ ਦਿਨ ਵੀ ਨਹੀਂ ਰਹਿਣ ਦੇਂਦੀ ਨਹੀਂ ਇੱਕ ਦੋ ਦਿਨ ਦਾ ਤਾਂ ਕੋਈ ਨਾ ਕਹਿੰਦਾ ਆਪਣੇ ਕਹਿਣਗੇ ਜਿਆਦਾ ਟਾਈਮ ਤੇ ਨਹੀਂ ਨਾ ਰੱਖ ਸਕਦੇ ਨਹੀਂ ਮੈਂ ਆਪਾਂ ਜਿਆਦਾ ਟਾਈਮ ਨਹੀਂ ਰਹਿੰਦੇ ਘਰੇ ਰਹੇ ਆ ਅਰੇ ਕਹਿਣਗੇ ਲਾਲ ਲੀਚੀ ਲਾ ਕੇ ਤੇ ਆਉਦੇ ਮੁੰਡੇ ਨੂੰ ਲੈ ਗਏ ਓ ਕਿਵੇਂ ਤੁਸੀਂ ਕਿਵੇਂ ਤੁਰੇ ਆਉਣੇ ਆ ਤੁਰ ਕੇ ਆਉਣੇ ਬੱਸ ਤੇਰੇ ਘਰ ਵਾਲੀ ਨਹੀਂ ਰਹਿਣ ਦੇਂਦੀ ਤੇ ਹੁਣ ਫਿਰ ਮੈਂ ਤਾਂ ਜਾਣਾ ਹੀ ਹੈ ਭਾਈ ਇੱਕ ਹੋਰ ਦੋ ਦਿਨ ਮੁੰਡਾ ਆ ਜਾਏਗਾ ਅੰਗਾ ਡੜੀ ਕੁਛ ਨਹੀਂ ਹੁਣ ਦੇਖ ਲਓ ਮੰਮੀ ਕਹਿੰਦੀ ਕੀ ਇਹ ਬੀਬੀ ਤੂੰ ਆ ਜਾ ਆਦੇ ਹੈ ਦੂਜੇ ਹੁਣ ਨਿੱਕੇ ਮੁੰਡੇ ਘਰੇ ਜਾ ਕੇ ਰਹਿ ਭਲੇ ਯਾਰ ਗੱਲਾਂ ਹੀ ਆ ਕਰਨ ਵਾਲੀਆਂ ਉਹ ਚੱਲ ਕੋਈ ਨਹੀਂ ਤੇ ਤੂੰ ਕਿੱਧਰ ਚੱਲਿਆ ਉਹ ਮੈਂ ਵੀ ਦਾਦੀ ਨਾਲ ਹੀ ਚੱਲਿਆ ਫਿਰ ਤੇ ਤੂੰ ਇਹਨੂੰ ਸਗੋ ਇਹਨੂੰ ਚੰਗੀ ਮਾਤ ਦੇਂਦਾ ਬੇਬੇ ਆਪਾਂ ਬੈੰਨੇ ਆ ਡੈਡੀ ਆਉਂਦਾ ਫਿਰ ਤੁਸੀਂ ਆ ਜਾਂਦੇ ਪੁੱਤ ਮੈਂ ਤਾਂ ਬਥੇਰਾ ਇਹਨੂੰ ਆਖਿਆ ਭਾਈ ਤੇਰੇ ਮਾਂ ਪਿਓ ਆ ਤੂੰ ਆਪਦੇ ਮਾਂ ਪਿਓ ਕੋਲ ਰੋ ਮੈਨੂੰ ਕੋਈ ਨਹੀਂ ਮੈਂ ਤਾਂ ਦੋ ਦਿਨ ਹੋਰ ਨੂੰ ਵੀ ਉੱਥੇ ਹੀ ਜਾਣਾ ਹੁਣ ਤੂੰ ਮਾੜੀ ਨਹੀਂ ਜਾਣਾ ਉਹਦੀਆਂ ਗੱਲਾਂ ਦਾ ਗੁੱਸਾ ਕਰੀ ਜਾਨੀ ਹੁਣ ਤੂੰ ਉਹਦੇ ਨਾਲ ਉਹਦਾ ਤਾਂ ਸੁਭਾਅ ਹੀ ਉਹੋ ਜਿਹਾ ਹੈ ਤੂੰ ਮੈਨੂੰ ਤਾਂ ਉਹ ਨਾ ਉਹ ਕਿ ਕਰਵਾਵਾ ਕਰਦੀ ਚਰਚਰਵਾਵਾ ਕਰਦੀ ਆਈ ਨਾ ਵੀ ਨਾ ਕਿ ਆਈ ਦਾ ਭਾਈ ਮਾਰਾ ਮੈਂ ਕੋਈ ਸਾਲਾ ਨਾਲ ਤਾਂ ਥੋੜੋ ਰਹਿਣਾ ਆਂ ਤੁਹਾਡੇ ਕੋਲੇ ਚਾਰ ਦਿਨ ਮੈਂ ਆਈ ਆਂ ਵੀ ਚੱਲ ਭਾਈ ਉਹ ਲਾਹਮ ਨੂੰ ਗਏ ਨੇ ਕਿ ਮੈਂ ਚਾਰ ਦਿਨ ਦੂਜੇ ਪੁੱਤ ਕੋ ਸੋਹਦੇ ਘਾਟੋ ਨਹੀਂ ਉਹ ਮਾਰਦਾ ਤੇ ਉਹਦਾ ਖਾਣ ਖਾਣਾ ਉਹਦਾ ਉਹ ਗੁੱਸਾ ਜਿਹਾ ਬਣਾ ਲੈਂਦੀ ਆ ਵੀ ਤੂੰ ਖਾਣੇ ਉਹਨੂੰ ਦਿੱਕਾ ਸਾਰਾ ਕੁਝ ਉਹਨੂੰ ਦਿਨੀ ਆ ਆ ਗੱਲਾਂ ਬਾਤਾਂ ਇਹ ਸੋਚਦੀ ਆ ਉਹ ਪੁੱਤਾਂ ਮੇਰੇ ਕੋਲ ਕਿਹੜਾ ਜ਼ਮੀਨ ਸੀ ਜਾਇਦਾਤ ਸੀ ਜਿਹੜਾ ਤੇਰਾ ਪੈਸਾ ਚੱਲੋ ਛੋਟੀ ਰੋਟੀ ਉਤੋਂ ਖਾਣੀ ਰੋਟੀ ਆਣਾ ਹੁਣ ਮੇਰੇ ਮੂੰਹ ਨੂੰ ਦੁਰ ਪੈ ਕਰੀ ਘਰੇ ਚੱਲ ਮੀ ਪਈ ਜਾਂਦਾ ਨੇਰਾ ਹੋ ਗਿਆ ਤੂੰ ਚੰਗੀ ਮਤ ਦੇਣੀ ਸੀ ਉਹ ਮੈਂ ਤਾਂ ਮੈਂ ਤਾਂ ਸਿਰਫ ਸੱਚ ਦਾ ਸਾਥ ਦਿੱਤਾ ਮੈਨੂੰ ਜੋ ਸਹੀ ਲੱਗਾ ਮੈਂ ਤਾਂ ਉਹਦੀ ਤਰਫਦਾਰੀ ਕੀਤੀ ਆ ਨਾ ਹੋਵੇ ਬੁੱਤ ਜਾਂਦਿਆਂ ਨੂੰ ਤੇਰੇ ਨਾਲ ਵੀ ਲੱਗ ਪਾਵੇ ਹੁਣ ਮੈਂ ਜੇ ਮੈਨੂੰ ਦੱਸਿਆ ਤੂੰ ਵੀ ਕੋੜਾ ਹੁਣ ਮੈਂ ਜੇ ਉਹਨੂੰ ਕਹਿੰਨਾ ਉਹ ਗੰਦੀ ਮਾਂ ਮਗਰ ਲੱਗ ਜਾਂਦਾ ਜੇ ਮੈਨੂੰ ਕਹਿੰਨਾ ਇਹ ਗੰਦੀ ਘਰ ਵਾਲੀ ਮਗਰ ਲੱਗ ਜਾਂਦਾ ਤੁਸੀਂ ਐਦਾਂ ਕਰੋ ਸਾਨੂੰ 4 ਦਿਨ ਜਾ ਲੈਣ ਦਿਓ ਜਦੋਂ ਚਾਚੇ ਕੇ ਆਗੇ ਮੈਂ ਉਦੋਂ ਮੋੜਾਂਗਾ ਉਹ ਨਹੀਂ ਤੁਸੀਂ ਆਓ ਘਰੇ ਚੱਲੀ ਐ ਕਰੀ ਆਜੋ ਵਾਪਸ ਮਾਂ ਦਾ ਕੋਈ ਨਾ ਵੇਖ ਲੈਣ ਨਹੀਂ ਜਾਂਦਾ ਹੁਣ ਪੁੱਤਾਂ ਉੜੀ ਜਾ ਮੈਂ ਮਾਦਾ ਮੈਂ ਖੜਾਦਾ ਗੱਲ ਕੋ ਨਹੀਂ ਮੈਂ ਕਰਦਾ ਗੱਲ ਚੱਲ ਕੇ ਚਲੀ ਚਲੋ ਤੁਸੀਂ ਆ ਕਿਵੇਂ ਆ ਠੀਕ ਆ ਵਧੀਆ ਹੋਰ ਕਿਵੇਂ ਆ ਵਧੀਆ ਆ ਮਾਤਾ ਨੂੰ ਕਿਵੇਂ ਤੂੰ 4 ਦਿਨ ਵੀ ਰੱਖਿਆ ਤੂੰ ਇਹਨੂੰ ਬਾਹਰ ਕਰ ਤਾਈ ਤੂੰ ਇਹਨੂੰ ਤੇ ਬਾਹਰ ਹੀ ਕਹਿੰਦੇ ਨਾ ਕੰਮ ਨਹੀਂ ਉਹੋ ਜਿਹਾ ਕਰਦੇ ਤਾਂ ਭਾਵੇਂ ਮੈਂ ਬਾਹਰ ਹੀ ਨਾ ਮੇਰੀ ਦਾਦੀ ਨੇ ਇਹੋ ਜਿਹਾ ਨਹੀਂ ਕੰਮ ਕਰਦਾ ਜਿਹੜਾ ਤੁਸੀਂ ਉਹਨੂੰ ਸਿੱਧਾ ਬਾਹਰ ਤੇਰਾ ਮੁੰਡਾ ਵੀ ਤੇ ਲਾ ਜੇ ਤੂੰ ਚੰਗੀ ਹੋਵੇ ਤਾਂ ਤੇਰਾ ਮੁੰਡਾ ਤੇਰਾ ਸਾਥ ਨਾ ਦੇਵੇ ਉਹ ਕਹਿੰਦਾ ਬੇਬੇ ਨੂੰ ਇਹਨਾਂ ਬਾਹਰ ਕਰਦਾ ਭਾਈ ਲੜਾਈ ਨਾ ਕਰੋ ਮੈਂ ਤੁਹਾਡੇ ਘਰੇ ਲੜਾਈ ਪਾਉਣ ਨਹੀਂ ਆਈ ਉਹ ਤਾਂ 4 ਦਿਨ ਗਿਆ ਸੀ ਤੇ ਮੈਂ ਤਾਂ ਆਈ ਖੁਸ਼ੀ ਆਈ ਵੀ ਜਾਲ ਵੱਡੇ ਪੋਤਾ ਦੇ ਘਰ ਜਲੀ ਜਾਂੀ ਮੈਂ ਕੋਲੇ ਇਸ ਪਾਉਣ ਨਹੀਂ ਆਈ ਭਾਈ ਮੇਰੇ ਬਦਲੇ ਨਾ ਕਰਿਆ ਤੇ ਮੈਂ 2 ਦਿਨ ਹੈਗੀ ਮੈਂ ਤਾਂ ਚਲੀ ਜਾ ਮਾਤਾ ਮਾਮਾ ਇੱਕ ਮਾ ਕਨੇ ਜਨੇ ਪੁੱਤਰਾ ਨੂੰ ਸਾਂਭ ਲੈਂਦੀ ਤੇ ਸਾਡਾ ਬੱਚੇ ਨਹੀਂ ਬਣਦਾ ਕਿਤੇ ਇਹਨੇ ਪੁੱਤਰ ਹੋ ਕੇ ਕਮਾ ਨੂੰ ਸਾਂਭੀਏ ਜੇ ਤੂੰ 4 ਦਿਨ ਆਈ ਗਈ ਠੀਕ ਛੋਟੇ ਨਾਲ ਹੈ ਇਸ ਲੜਾਈ ਦੀ وجہ ਨਾਲ ਹੀ ਇਹ ਸਾਰਾ ਕੁਝ ਹੋਇਆ ਨਹੀਂ ਤਾਂ ਭਰਾ ਕਿੱਥੇ ਆ ਦੁੰਦੇ ਤੇ ਮੇਕਾ ਟੋਕੀ ਕੱਢਦੀ ਕਹਿੰਦੀ ਕਿ ਨੂਨ ਘਰ ਕੇ ਸਬਜ਼ੀ ਚ ਕਰ ਕੇ ਕਹਿੰਦੀ ਆ ਰੋਟੀਆਂ ਤੇਰੀਆਂ ਪਾਈਆਂ ਮੋਟੀਆਂ ਪਕਾਈਆਂ ਨਹੀਂ ਨਾ ਫੇਰ ਕੀ ਹੋਵੇ ਜੇ ਦੱਦ ਜਾਨ ਤੇਰਾ ਸੁਭਾਅ ਹੀ ਹੋ ਜੇ ਤੇਰੀ ਮਾਂ ਦੇ ਲਈ ਮੈਂ ਉੱਥੇ ਵੀ ਰਹਿਣੀ ਆ ਮਾਂ ਆਹ ਤੇਰੀ ਜਾਂ ਹੀ ਜਾਂਦਾ ਦਾ ਕਰਕੇ ਤਾਂ ਮੈਂ ਤੇਰੇ ਕੋਲ ਅੱਧੇ ਗਈ ਵੀ ਭਾਈ ਤੂੰ ਬੋਲਦੀ ਤੇ ਮੈਂ ਕਲੇਸ਼ ਮਾਰੇ ਗਈ ਤਹੋਂ ਮੈਂ ਦੋ ਦਿਨ ਹੋ ਗਏ ਤੇ ਮੈਂ ਤੁਹਾਡੇ ਕੋਲ ਆ ਕੇ ਚਲੀ ਜਾਣਾ ਉਹ ਬੇਚਾਰੀ ਨੇ ਦੋ ਦਿਨ ਹੈਗੀ ਉਹਨੇ ਬਹਿਣਾ ਵੀ ਨਹੀਂ ਰਹਿਣਾ ਤੇ ਰਹੀ ਜੇ ਮੈਂ ਕਿਹੜਾ ਤੈਨੂੰ ਪਿੱਛਾ ਨਹੀਂ ਜਾ ਨੇਕਾ ਟੋਪੀ ਜ਼ਰੂਰੀ ਪਾਣੀ ਤੇਰਾ ਟੋਪਾ ਤੇਰੇ ਨਾਲ ਵੀ ਇਹੋ ਜਿਹਾ ਤੈਨੂੰ ਫਿਰ ਪਤਾ ਲੱਗਣਾ ਤੈਨੂੰ ਇਹਨਾਂ ਖਾਨ ਜਿਹੋ ਜਿਹਾ ਕਰਦਾ ਨਾ ਉਹੋ ਜਿਹਾ ਹੀ ਭਰਦਾ ਹੁੰਦਾ ਵਾ ਕੋਣੀ ਆਉਣ ਵਾਲੇ ਸਮੇਂ ਤੇ ਤੁਹਾਨੂੰ ਵੀ ਇਹ ਵੀ ਦਿਨ ਦੇਖਣੇ ਪੈਣਗੇ ਮੇਰੀ ਮਾਂ ਨੇ ਆਨਾਈ ਮੈਂ ਤਾਂ ਤਾਂ ਕਰਦੀ ਸੀ ਕਿ ਵੀ ਇਹ ਚਲੀ ਗਈ ਮਾਂ ਦੀ ਮਾਰ ਆਪਦੀ ਮਾਂ ਨਾਲ ਵੇਖ ਲੈ ਦੇ ਕਿਸੇ ਦੀ ਮਾਂ ਨੂੰ ਵੇਲਾ ਕੋਈ ਇਹਨੂੰ ਹੈ ਹੀ ਨਹੀਂਗਾ ਜੇ ਇਵੇਂ ਤੂੰ ਜੇ ਨੌਂਾ ਆਪਦੀ ਸੱਸ ਨੂੰ ਮਾਂ ਸਮਝ ਕੇ ਪਿਆਰ ਕਰਦੇ ਆ ਬਰਦਾਸ਼ਤਮ ਕਿਉਂ ਆਪਦੀ ਮਾਂ ਤੇਰੀ ਮਾਂ ਨੂੰ ਕਦੇ ਮੈਂ ਦੇਖ ਕੇ ਮੱਥੇ ਵੱਟ ਪਾਇਆ ਤੇਰੀ ਮਾਂ ਨੂੰ ਕਦੇ ਮੈਂ ਕਿਹਾ ਵੀ ਤੂੰ ਚਲੀ ਜਾ ਤੇ ਕਹਿੰਦਾ ਲੜਾਓ ਦੀ ਨਾ ਕਰੋ ਮੈਂ ਕੋਈ ਲੜਾਉਣ ਨੇ ਤੁਹਾਨੂੰ ਆਈ ਤੁਸੀਂ ਆਪਣੇ ਘਰ ਸੁਖੀ ਬਸੋ ਉਹ ਸੁਖੀ ਦਾ ਬਸੋ ਦੋ ਦਿਨ ਤੂੰ ਰਹਿਣਾ ਗਰੀ ਰਹਿਣਾਗਾ ਤੇ ਇਹਦਾ ਫਰਜ਼ ਨਹੀਂ ਪੈਂਦਾ ਦੋ ਦਿਨ ਵੀ ਨਹੀਂ ਸੇਵਾ ਕਰ ਪਾਈ ਤੂੰ ਜੋ ਕੜਾ ਮੇਰੀ ਮਾਂ ਘੜਾ ਨੇ ਕਾਟੋਕੀ ਕਰਦੀ ਆ ਤੇ ਨੇ ਕਾਟੋਕੀ ਬੜੀਆਂ ਕਰਦੀ ਉਹ ਤਾਂ ਕੇ ਚੱਪ ਕਰਕੇ ਬੈਠੀ ਰਹੂਗੀ ਜਿੱਤੇ ਕੁਣ ਆ ਕੇ ਮਾਰਦੀਆਂ ਵੀ ਇਹ ਹੁਣ ਸਬਜ਼ੀ ਬਣਾਈ ਏ ਜੇ ਪੋਤ ਰੱਖਤੀ ਏ ਜੇ ਨਾ ਨੂਨ ਘੱਟੇ ਨੂਨ ਵਾਗ ਲਿਆ ਤੇ ਕੋਈ ਮਾਵਾ ਨਾ ਇਦਾਂ ਪਰਦੇ ਪਾ ਪਾ ਕਰਦੀਆਂ ਧੀਆਂ ਬੁਲਾੜ ਲੈਂਦੀਆਂ ਨੇ ਤੇ ਬਾਅਦ ਦੇ ਵਿੱਚ ਪਛਤਾਉਂਦੀਆਂ ਨੇ ਮੇਰੀ ਤਾਂ ਲੱਗ ਲਈ ਸੀ ਮੇਰੀੋਂ ਸੀ ਤੇ ਜੇ ਸੱਸ ਨੇ ਕਹਿਦਾ ਫਿਰ ਕੀ ਹੋ ਗਿਆ ਇਹ ਵੀ ਮਾਂ ਹੀ ਆ ਨਹੀਂ ਮਾਂ ਬਾਪ ਉਹ ਜੋ ਲੈ ਆ ਆਪਣੀ ਗੱਲ ਸੁਣ ਲੈਣੇ ਤਾਂ ਪਰ ਤੈਨੂੰ ਨਹੀਂ ਇੱਥੇ ਫਿਰ ਰਹਿਣ ਦੀ ਲੋੜ ਜੇ ਤਾਂ ਤੂੰ ਇਹਨੂੰ ਇਹਦੇ ਨਾਲ ਰੱਖਣਾ 2 ਦਿਨ ਤੇ ਰੱਖ ਇਹਨੂੰ ਉਹਨੇ ਦਾ ਤੂੰ ਹੀ ਆਪਦਾ ਬਾਈ ਚਲੀ ਜਾ ਨਾ ਕਲੇਸ਼ਣਾ ਪਾਉਂਗੀ ਆ। ਸਾਰਾ ਪਹੀਦਾ ਦਾ ਦੀ ਆ। ਅੱਜ ਜਾਨਬ ਨਹੀਂ ਆਈ ਤੁਹਾਡਾ। ਤੇ ਮੈਂ ਤਾਂ ਚਲੇ ਹੀ ਜਾਣਾ। ਤੇ ਸਾਡਾ ਕੀ ਯਾਰ ਸੀ ਤੇ ਕੋਈਆਂ ਹੋ ਜਾਣ ਵਾਲਾ। ਤੇ ਮਾਤਾ ਮੈਂ ਮਾਫੀ ਕਰਦੇ ਤੇ ਚਲਾ ਆਏ ਅੰਦਰ ਚਾਹ ਪਾਣੀ ਬਣਾਉਣੀ ਪੀ ਲੈ ਛੱਡ ਤਾਂ ਮਾੜੀ ਗੱਲ। ਜਿਆਦਾ ਲੜਾਈ। ਚਲਿਆ ਜਾਣਾ ਬਰਾਬਰ ਚਾਹ ਲੈਂਦੇ ਹੁੰਦਾ। ਹਾਂ।